ਦੋਸਤੋ, ਖੂਨੀ ਚਾਈਨਾ ਡੋਰ ਨੇ ਅੱਜ ਇੱਕ ਹੋਰ ਮਾਸੂਮ ਬੱਚੇ ਦੀ ਜਾਨ ਲੈ ਲਈ। ਤਰਨਜੋਤ ਸਿੰਘ 15 ਸਾਲ ਦਾ ਮਾਸੂਮ ਬੱਚਾ ਜੋ 10ਵੀਂ ਕਲਾਸ 'ਚ ਪੜ੍ਹਦਾ ਸੀ, ਆਪਣੇ ਦੋਸਤ ਦੇ ਨਾਲ ਸਕੂਲ ਜਾ ਰਿਹਾ ਸੀ ਕਿ ਚਾਈਨਾ ਡੋਰ ਦੀ ਲਪੇਟ ਵਿੱਚ ਆਉਣ ਦੇ ਨਾਲ ਇਹ ਮਾਸੂਮ ਸਦਾ ਦੇ ਲਈ ਇਸ ਦੁਨੀਆ ਤੋਂ ਰੁਖਸਤ ਹੋ ਜਾਂਦਾ। ਗਲਾ ਬੁਰੀ ਤਰ੍ਹਾਂ ਕੱਟਿਆ ਜਾਂਦਾ ਤਰਨਜੋਤ ਸਿੰਘ ਦਾ। 15 ਸਾਲ ਦਾ ਇਹ ਮਾਸੂਮ ਸਮਰਾਲਾ ਦੇ ਪਿੰਡ ਭੜਥਲਾ ਦਾ ਰਹਿਣ ਵਾਲਾ ਸੀ, ਆਪਣੇ ਦੋਸਤ ਦੇ ਨਾਲ ਜਾ ਰਿਹਾ ਸੀ ਤੇ ਖੂਨੀ ਡੋਰ ਦੀ ਲਪੇਟ ਵਿੱਚ ਆ ਜਾਂਦਾ ਤੇ ਇੱਕ ਹੱਸਦਾ ਵਸਦਾ ਪਰਿਵਾਰ ਜਿਹੜਾ ਆ ਅੱਜ ਦੁੱਖਾਂ ਦੇ ਸਾਏ ਦੇ ਹੇਠ ਆ ਜਾਂਦਾ। ਸੋ ਲੱਖ ਵਾਰ ਸਮਝਾਉਣ ਦੇ ਬਾਵਜੂਦ ਵੀ ਜੋ ਲੋਕ ਚਾਈਨਾ ਡੋਰ ਤੋਂ ਗੁਰੇਜ਼ ਨਹੀਂ ਕਰ ਰਹੇ, ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਨਹੀਂ ਵਰਜ ਰਹੇ, ਜਿਹੜੇ ਦੁਕਾਨਾਂ ਵਾਲੇ ਚੰਦ ਪੈਸਿਆਂ ਦੇ ਲਾਲਚ ਲਈ ਇਸ ਖੂਨੀ ਡੋਰ ਨੂੰ ਵੇਚਣ ਤੋਂ ਨਹੀਂ ਗੁਰੇਜ਼ ਕਰ ਰਹੇ, ਉਹਨਾਂ ਦੇ ਲਈ ਲੱਖ ਦੀ ਲਾਹਨਤ ਆ, ਕਿਉਂਕਿ ਕਿਸੇ ਦਾ ਬੱਚਾ ਇਸ ਦੁਨੀਆ ਤੋਂ ਰੁਖਸਤ ਹੋ ਜਾਣਾ ਤੇ ਤੁਹਾਡੇ ਲਾਲਚ ਦੇ ਨਾਲ ਇਹ ਜਿਹੜੀ ਡੋਰ ਆ ਆਏ ਦਿਨ ਕਿਸੇ ਨਾ ਕਿਸੇ ਦੀ ਮਾਸੂਮ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਹੀ ਹੈ। ਇੱਥੇ ਇਹ ਵੀ ਜ਼ਰੂਰ ਸਾਂਝ ਪਾਉਣੀ ਚਾਹਾਂਗੇ ਕਿ ਜਿੱਥੇ ਮਾਪਿਆਂ ਦੀ ਵੱਡੀ ਗਲਤੀ ਆ, ਜਿਹੜੇ ਮਾਪੇ ਨਹੀਂ ਰੋਕ ਰਹੇ ਬੱਚਿਆਂ ਨੂੰ, ਜਿਹੜੀਆਂ ਦੁਕਾਨਾਂ ਤੇ ਬੈਠੇ ਦੁਕਾਨਦਾਰ ਆ ਉਹ ਚੋਰ ਮੋਰੀਆਂ ਰਾਹੀਂ ਜਿੱਥੇ ਵੇਚਣ ਤੋਂ ਗੁਰੇਜ਼ ਨਹੀਂ ਕਰ ਰਹੇ, ਉੱਥੇ ਹੀ ਪ੍ਰਸ਼ਾਸਨ ਜਿਹੜਾ ਆ ਉਹ ਵੀ ਨਾਕਾਮ ਦਿਖਾਈ ਦੇ ਰਿਹਾ। ਬੇਸ਼ੱਕ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਗੈਂਗਸਟਰਾਂ ਤੇ ਨਕੇਲ ਕੱਸਣ ਦੇ ਲਈ ਵੱਡੀਆਂ ਮੁਹਿੰਮਾਂ ਚਲਾਈਆਂ ਜਾ ਰਹੀਆਂ, ਪਰ ਜਿਹੜੇ ਇਹ ਗੈਂਗਸਟਰਾਂ ਤੋਂ ਵੀ ਭੈੜੀ ਪੋਜੀਸ਼ਨ ਆ ਪੰਜਾਬ ਦੀ ਚਾਈਨਾ ਡੋਰ ਦੀ, ਜਿਹੜਾ ਘਾਤ ਲਾ ਕੇ ਬੈਠਾ ਹਮਲਾਵਰ ਆ, ਪਤਾ ਨਹੀਂ ਕਦੋਂ ਕਿਹਨੇ ਚਾਈਨਾ ਡੋਰ ਦੀ ਲਪੇਟ 'ਚ ਆ ਕੇ ਇਸ ਦੁਨੀਆ ਤੋਂ ਅਲਵਿਦਾ ਆਖ ਜਾਣਾ। ਇਹ ਸਖਤ ਤੋਂ ਸਖਤ ਸਟੈਂਡ ਪਤਾ ਨਹੀਂ ਕਦੋਂ ਲਏ ਜਾਣੇ ਆ। ਆਏ ਸਾਲ ਲੋਹੜੀ ਹੁੰਦੀ ਆ, ਬਸੰਤ ਹੁੰਦੀ ਆ, ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਮਨ ਨੂੰ ਝੰਜੋੜਨ ਵਾਲੀਆਂ ਪੰਜਾਬ ਦੇ ਅੰਦਰ ਵਾਪਰਦੀਆਂ, ਪਰ ਪਿਛਲੇ ਕਈ ਸਾਲਾਂ ਤੋਂ ਚਾਈਨਾ ਡੋਰ ਦਾ ਜਿਹੜਾ ਇਹ ਖੂਨੀ ਖੇਡ ਖੇਡਿਆ ਜਾ ਰਿਹਾ, ਉਹਦੇ ਤੇ ਨਕੇਲ ਕੱਸਣ ਦੇ ਲਈ ਜੇ ਆਪਾਂ ਕਹੀਏ ਸਰਕਾਰਾਂ, ਪ੍ਰਸ਼ਾਸਨ ਬੁਰੀ ਤਰ੍ਹਾਂ ਫੇਲ ਦਿਖਾਈ ਦੇ ਰਹੇ ਆ। ਬੇਸ਼ੱਕ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾਂਦਾ ਕਿ ਅਸੀਂ ਡਰੋਨ ਦੇ ਨਾਲ ਦੇਖ ਰਹੇ ਹਾਂ, 307 ਦਾ ਮੁਕੱਦਮਾ ਦਰਜ ਕੀਤਾ ਜਾਊਗਾ ਜਿਹੜਾ ਵੇਚ ਰਿਹਾ ਆ ਜਾਂ ਜਿਹੜਾ ਪਤੰਗ ਉਡਾ ਰਿਹਾ ਚਾਈਨਾ ਡੋਰ ਦੇ ਨਾਲ, ਪਰ ਅਜੇ ਤੱਕ ਕੋਈ ਸਾਰਥਕ ਨਤੀਜੇ ਜਿਹੜੇ ਪੰਜਾਬ ਦੇ ਅੰਦਰ ਵਿਖਾਈ ਨਹੀਂ ਦਿੱਤੇ। ਤੇ ਅੱਜ ਇੱਕ ਹੋਰ 15 ਸਾਲ ਦਾ ਮਾਸੂਮ ਇਸ ਚਾਈਨਾ ਡੋਰ ਦੀ ਲਪੇਟ ਵਿੱਚ ਆਉਣ ਦੇ ਨਾਲ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਸੋ ਦੋਸਤੋ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਮਾਪਿਆਂ ਨੂੰ ਵੀ ਬੇਨਤੀ ਆ ਕਿ ਗੁਰੇਜ਼ ਕਰੋ, ਆਪਣੇ ਬੱਚਿਆਂ ਨੂੰ ਰੋਕੋ ਚਾਈਨਾ ਡੋਰ ਨਾਲ ਪਤੰਗ ਚੜਾਉਣ ਤੋਂ। ਦੁਕਾਨਦਾਰ ਵੀ ਲਾਲਚ ਦੇ ਵਿੱਚ ਆ ਕੇ ਚਾਈਨਾ ਡੋਰ ਨਾ ਵੇਚਣ।
ਇਹ ਪਰਿਵਾਰ ਜਿਹੜਾ ਦੁੱਖ ਦੇ ਵਿੱਚ ਪੈ ਗਿਆ। ਜੇਕਰ ਚਾਈਨਾ ਡੋਰ ਬੰਦ ਹੁੰਦੀ, ਅੱਜ ਇਹ ਪਰਿਵਾਰ ਵੀ ਹੱਸਦਾ ਖੇਡਦਾ ਹੁੰਦਾ, ਤਰਨਜੋਤ ਆਪਣੇ ਪਰਿਵਾਰ ਦੇ ਵਿੱਚ ਹੁੰਦਾ, ਜੋ ਆਪਣੇ ਪਰਿਵਾਰ ਨੂੰ ਅੱਜ ਰੋਂਦਿਆਂ ਵਿਲਕਦਿਆਂ ਨੂੰ ਛੱਡ ਕੇ ਚਲਾ ਗਿਆ। ਸੋ ਦੋਸਤੋ, ਇੱਕ ਮੁਹਿੰਮ ਚਲਾਉਣੀ ਪਏਗੀ ਸਾਨੂੰ ਚਾਈਨਾ ਡੋਰ ਦੇ ਖਿਲਾਫ। ਜਿਹੋ ਜਿਹਾ ਸਮਾਂ ਆ ਗਿਆ, ਲੱਗਦਾ ਨਹੀਂ ਕਿ ਤੁਹਾਨੂੰ ਸਰਕਾਰ ਜਾਂ ਪ੍ਰਸ਼ਾਸਨ ਵੱਲ ਦੇਖਣਾ ਪਏਗਾ, ਲੋਕਾਂ ਨੂੰ ਆਪ ਲਾਮਬੰਦ ਹੋਣਾ ਪਏਗਾ। ਤੇ ਜਿੱਥੇ ਕਿਤੇ ਤੁਹਾਨੂੰ ਲੱਗਦਾ ਕਿ ਚਾਈਨਾ ਡੋਰ ਦੇ ਨਾਲ ਪਤੰਗ ਉਡਾਇਆ ਜਾਂਦਾ, ਤੁਹਾਨੂੰ ਆਪ ਮੋਹਰਲੀ ਕਤਾਰ ਦੇ ਵਿੱਚ ਆ ਕੇ ਭੂਮਿਕਾ ਨਿਭਾਉਣੀ ਪਏਗੀ, ਨਹੀਂ ਤਾਂ ਪਤਾ ਨਹੀਂ ਕਿੰਨੇ ਕੁ ਘਰਾਂ ਦੇ ਚਿਰਾਗ ਜਿਹੜੇ ਆ ਹੋਰ ਗੁੱਲ ਕਰ ਦੇਗੀ ਇਹ ਚਾਈਨਾ ਡੋਰ। ਸੋ ਪੁਲਿਸ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਸਾਡੀ ਵੀ ਕਿ ਸਖਤੀ ਜਿੰਨੀ ਮਰਜ਼ੀ ਕਰ ਲਓ ਕਾਗਜ਼ਾਂ ਦੇ ਵਿੱਚ, ਜਿੰਨਾ ਚਿਰ ਤੱਕ ਪ੍ਰੈਕਟੀਕਲ ਅਮਲ ਦੇ ਵਿੱਚ ਇਹਨੂੰ ਨਹੀਂ ਲਿਆਂਦਾ ਜਾਂਦਾ, ਉਨੀ ਦੇਰ ਤੱਕ ਇਹ ਘਟਨਾਵਾਂ ਵਾਪਰਦੀਆਂ ਰਹਿਣਗੀਆਂ। ਦੁਕਾਨਦਾਰਾਂ ਕੋਲ ਇਹ ਡੋਰ ਆਉਂਦੀ ਕਿੱਥੋਂ ਆ? ਇਹ ਸ਼ੁਰੂ ਕਿੱਥੋਂ ਹੁੰਦਾ ਕੰਮ, ਚੱਲਦਾ ਕਿੱਥੋਂ, ਬੰਡਲ ਬੱਝਦੇ ਕਿੱਥੋਂ ਆ, ਕਿੱਥੋਂ ਦੁਕਾਨਾਂ ਤੱਕ ਪਹੁੰਚਦਾ? ਇਹ ਇੱਕ ਬਹੁਤ ਵੱਡਾ ਰੈਕਟ ਲੱਗਦਾ ਜੋ ਪੰਜਾਬ ਦੇ ਅੰਦਰ ਆਪਣੀਆਂ ਜੜ੍ਹਾਂ ਫੈਲਾ ਚੁੱਕਾ ਆ। ਸੋ ਇਹਦੇ ਤੇ ਜੇ ਨਕੇਲ ਨਹੀਂ ਕੱਸੀ ਜਾਂਦੀ ਤਾਂ ਇਹ ਟੈਰਰਿਸਟ ਹੀ ਹੈ ਇੱਕ ਤਰ੍ਹਾਂ ਦਾ, ਜੋ ਲੁੱਕ ਕੇ ਬੈਠਾ ਆ ਤੇ ਪਤਾ ਨਹੀਂ ਕਿਹਦੇ ਤੇ ਇਹਨੇ ਹਮਲਾ ਬੋਲ ਦੇਣਾ। ਸੋ ਉਮੀਦ ਕਰਦੇ ਆ ਕਿ ਤੁਸੀਂ ਜ਼ਰੂਰ ਕੋਈ ਸਬਕ ਲਓਗੇ ਇਸ ਡੋਰ ਨੂੰ ਆਪ ਨਹੀਂ ਜਿੰਨਾ ਚਿਰ ਤੁਸੀਂ ਬੰਦ ਕਰਦੇ, ਇਹ ਬੰਦ ਨਹੀਂ ਹੋਣੀ। ਸੋ ਹੱਥ ਬੰਨ੍ਹ ਕੇ ਬੇਨਤੀ ਇੱਕ ਵਾਰ ਫੇਰ ਸਾਰਿਆਂ ਨੂੰ ਕਿ ਆਓ ਆਪਾਂ ਚਾਈਨਾ ਡੋਰ ਦੇ ਖਿਲਾਫ ਜਿਹੜੀ ਹੈ ਇੱਕ ਮੁਹਿੰਮ ਚਲਾਈਏ ਤੇ ਲੋਕਾਂ ਦੇ ਪਰਿਵਾਰਾਂ ਦੇ ਵਿੱਚ ਜੋ ਇਹ ਘਟਨਾਵਾਂ ਵਾਪਰ ਰਹੀਆਂ ਆ, ਉਹਨਾਂ ਨੂੰ ਰੋਕ ਸਕੀਏ। ਬਹੁਤ ਧੰਨਵਾਦ ਤੁਹਾਡਾ।